ਕਾਲਜ ਦੇ ਵਿੱਚ ਨੌਜਵਾਨ ਨੇ ਲਾਅ ਦੀ ਵਿਦਿਆਰਥਣ ਨੂੰ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਹੈ। ਤਾਂ ਬੜਾ ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਤਰਨਤਾਰਨ ਦੇ ਲਾਅ ਕਾਲਜ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦ ਇੱਕ ਨੌਜਵਾਨ ਦੇ ਵੱਲੋਂ ਕਾਲਜ ਅੰਦਰ ਦਾਖਲ ਹੋ ਕੇ ਇੱਕ ਵਿਦਿਆਰਥਣ ਨੂੰ ਗੋਲੀ ਮਾਰ ਦਿੱਤੀ ਗਈ ਹੈ ਤੇ ਘਟਨਾ ਮਗਰੋਂ ਨੌਜਵਾਨ ਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਦਰਅਸਲ ਇਸ ਦਰਦਨਾਕ ਵਾਕਿਏ ਦੇ ਵਿੱਚ ਦੋਹਾਂ ਦੀ ਹੀ ਜਾਨ ਚਲੀ ਗਈ। ਤਾਂ ਮ੍ਰਿਤਕ ਵਿਦਿਆਰਥਣ ਦੀ ਪਛਾਣ ਨੌਸ਼ਹਿਰਾ ਪੰਨੂਆਂ ਦੀ ਰਹਿਣ ਵਾਲੀ ਸੰਦੀਪ ਕੌਰ ਵਜੋਂ ਹੋਈ ਹੈ, ਜੋ ਕਿ ਲਾਅ ਕਾਲਜ ਦੇ ਵਿੱਚ ਪੜ੍ਹਾਈ ਕਰ ਰਹੀ ਸੀ, ਤੇ ਜਦਕਿ ਨੌਜਵਾਨ ਦੀ ਪਛਾਣ ਪਿੰਡ ਮੱਲੀਆਂ ਦੇ ਰਹਿਣ ਵਾਲੇ ਪ੍ਰਿੰਸ ਰਾਜ ਸਿੰਘ ਦੇ ਵਜੋਂ ਹੋਈ ਹੈ। ਤੇ ਮਿਲੀ ਜਾਣਕਾਰੀ ਦੇ ਮੁਤਾਬਕ ਨੌਜਵਾਨ ਨੇ ਕਾਲਜ ਦੇ ਵਿੱਚ ਦਾਖਲ ਹੋ ਕੇ ਸੰਦੀਪ ਕੌਰ ਦੇ ਮੱਥੇ ਦੇ ਵਿੱਚ ਗੋਲੀ ਮਾਰੀ ਹੈ ਤੇ ਮੌਕੇ ਤੇ ਉਸ ਦੀ ਜਾਨ ਚਲੀ ਗਈ। ਹਾਲਾਂਕਿ ਸੂਚਨਾ ਮਿਲਦੇ ਪੁਲਿਸ ਟੀਮ ਮੌਕੇ ਤੇ ਪਹੁੰਚੀ ਹੈ ਤੇ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਹਾਲਾਂਕਿ ਇਸ ਪੂਰੀ ਵਾਰਦਾਤ ਤੋਂ ਬਾਅਦ ਕਾਲਜ ਦੇ ਵਿਦਿਆਰਥੀਆਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਜਿੱਥੇ ਇਸ ਮੁੰਡੇ ਨੇ ਪਹਿਲਾਂ ਵਿਦਿਆਰਥਣ ਨੂੰ ਗੋਲੀ ਮਾਰੀ ਹੈ ਤੇ ਫਿਰ ਆਪ ਖੁਦਕੁਸ਼ੀ ਕਰ ਲਈ ਹੈ।
ਸਾਥ ਨੂੰ ਤੇ ਪ੍ਰਿੰਸੀਪਲ ਜਿਹੜੇ ਗੇਟ ਤੋਂ ਮੱਥੇ ਨਹੀਂ ਲਾ ਸਕਦੇ।
ਤਾਂ ਇਹਨਾਂ ਨੂੰ ਇਹਨੂੰ ਗੱਲ ਲੱਗੀ
ਇਹਦੇ ਕੋਲ ਚਾਬੀ ਕਿੱਥੇ ਇਹ ਤਾਂ ਡਿਪਟੀ ਸਾਹਿਬ ਕੋਲ ਚਾਬੀ ਲੈ ਕੇ ਆਇਓ। ਜਾਇਓ।
ਡੈਡ ਬੋਡੀ ਸਾਰਾ ਵੀਡੀਓ ਅਵੇਲੇਬਲ।
ਕੀ ਹੋਇਆ ਤੁਹਾਡਾ?
ਮੇਰਾ ਨਾਮ ਹਰਜਿੰਦਰ ਕੌਰ।
ਕੀ ਗੱਲਬਾਤ ਹੋਈ ਤੇ ਕਿੱਥੇ ਹੋਈ ਆ?
ਸਰ, ਮੈਨੂੰ ਗੱਲ ਕੋਈ ਪਤਾ ਨਹੀਂ ਹੈ। ਘਰੋਂ ਆਈ ਹੈ ਸਵੇਰੇ, ਬੜੀ ਸੋਹਣੀ ਤਿਆਰ ਹੋ ਕੇ ਆਈ ਹੈ। ਨਾ ਸਰ, ਉਹਨੇ ਬੇਟੀ ਨੇ ਹੀ ਦੱਸਿਆ ਕਿ ਆਹ ਗੱਲ ਆ।
ਕੀ ਨਾਮ ਬੇਟੀ ਦਾ?
ਸੰਦੀਪ ਕੌਰ।
ਕਿੱਥੇ ਆਈ?
ਇੱਥੇ ਕਾਲਜ ਆਈ ਸਰ, ਕਾਲਜ ਮਾਈ ਭਗ।
ਹੂੰ।
ਕਿੰਨੀ ਬੰਦੀ ਕੀ ਇਨਫੋਰਮੇਸ਼ਨ ਦਿੱਤੀ ਤਾਂ ਕੀ ਹੋਇਆ ਵਾ?
ਹਾਂਜੀ। ਸਰ, ਮੈਨੂੰ ਮੈਡਮਾਂ ਨੇ, ਮੈਂ ਕੰਮ ਤੇ ਗਈ ਆ, ਮੇਰੀਆਂ ਸੱਤ ਬੇਟੀਆਂ, ਆਦਮੀ ਮੇਰਾ ਹੈ ਨਹੀਂ ਸਿਰ ਤੇ। ਮੈਂ ਆਪਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜਾਉਣ ਲਿਖਾਉਣ ਡਈ ਆ। ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗੀ, ਛੇਤੀ ਆਓ। ਸਰ, ਮੈਂ ਉੱਥੇ ਕੰਮ ਛੱਡ ਕੇ ਆ ਗਈ ਆ। ਮੈਨੂੰ ਇਹ ਨਹੀਂ ਇਹਨਾਂ ਆਖਿਆ ਕਿ ਜਾਂ ਗੋਲੀ ਵੱਜ ਗਈ ਜਾਂ ਕਿਸ ਤਰ੍ਹਾਂ। ਇਹਨਾਂ ਮੈਨੂੰ ਝੂਠ ਮਾਰਿਆ ਕਿ ਛੇਤੀ ਆ ਜਾਓ, ਉਹਦੇ ਸੱਟ ਬਹੁਤ ਲੱਗੀ ਆ। ਤੇ ਸਰ, ਮੈਂ ਉੱਥੇ ਆ ਗਈ ਹਾਂ। ਇੱਥੇ ਆਣ ਕੇ ਵੇਖਿਆ ਮੇਰੀ ਧੀ ਮੁੱਕੀ ਪਈ ਆ।
ਗੋਲੀ
ਕਲਾਸ ਲੋ ਲੋ ਦਾ ਕਰਨ ਦੀ ਸਰ ਉਹ।
ਲਾਅ ਦਾ ਕਰਦੀ ਪਈ।
ਹਾਂਜੀ।
ਕੀ ਗੋਲੀ ਵੱਜੀ?
ਹਾਂਜੀ ਸਰ, ਪਤਾ ਨਹੀਂ ਸਰ, ਮੈਨੂੰ ਤਾਂ ਕੋਈ ਪਤਾ ਨਹੀਂ। ਆਂਦੇ ਤਰਨ ਤਾਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈਗੀ ਆ ਇੱਥੇ। ਵੇਖੋ ਸਾਰੇ, ਜਦੋਂ ਪਿਸਟਲ ਵੀ ਅੰਦਰ ਹੀ ਪਿਆ ਵਾ ਤੇ ਸਰ, ਜਦੋਂ ਅੰਦਰ ਕੋਈ ਆਇਆ, ਇਹ ਇੱਥੇ ਇੱਕ ਬਿਨਾਂ ਸਿਕਿਉਰਿਟੀ ਤੋਂ ਕਿਸ ਤਰ੍ਹਾਂ ਕੋਈ ਅੰਦਰ ਆ ਸਕਦਾ?
ਤੁਹਾਡੀ ਬੇਟੀ ਹੁਣ ਅਹ, ਕਿੱਥੇ ਹੈਗੀ ਆ?
ਅੰਦਰ ਆ ਬੇਟੀ ਮੇਰੀ ਸਰ, ਮੈਨੂੰ ਤਾਂ ਉਹਦਾ ਮੂੰਹ ਵੀ ਨਹੀਂ ਵਿਖਾਇਆ ਜੇ।
ਕੀ ਮੰਗ ਕਰਦੇ ਜੇ ਕਿਸ ਤਰ੍ਹਾਂ ਦੇ ਜੇ ਬਿਨਾਂ ਸਿਕਿਉਰਿਟੀ ਦੇ ਜਿਹੇ ਕਾਲਜ ਚੱਲ ਰਹੇ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਹੋ ਜਿਹਾ ਵਾ, ਕੀ ਕਹਿਣਾ ਚਾਹੁੰਦੇ?
ਸਾਰੇ ਇਨਸਾਫ ਚਾਹੀਦਾ ਸਾਨੂੰ।
ਇਹਨਾਂ ਤੇ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਸਰ, ਅਸੀਂ ਤੇ ਸਕੂਲ ਅ, ਪ੍ਰਸ਼ਾਸਨ ਨੂੰ ਜਾਂ ਇਸ ਕਾਲਜ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਮਤਲਬ ਬੱਚਿਆਂ ਦੀ ਕੋਈ ਮਤਲਬ ਕੋਈ ਸਿਕਿਉਰਿਟੀ ਹੈ ਹੀ ਨਹੀਂ। ਬਾਹਰੋਂ ਕਿਸੇ ਨੇ ਚੈੱਕ ਨਹੀਂ ਕੀਤਾ ਕਿ ਬੱਚਾ ਜਦ ਪਿਸਟਲ ਲੈ ਕੇ ਆ ਰਿਹਾ ਆਪਣੇ ਕੋਲ, ਕਿਸੇ ਨੇ ਉਹਨੂੰ ਚੈੱਕ ਨਹੀਂ ਕੀਤਾ ਵੀ ਕਿ ਮਤਲਬ ਤੂੰ ਕਿੱਥੋਂ ਲੈ ਕੇ ਆ, ਕਿੱਦਾਂ? ਫਿਰ ਕੁੜੀ ਦੇ ਗੋਲੀ ਮਾਰ ਕੇ ਉਹਦੀ ਮਦਰ ਨੂੰ ਫੋਨ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਦੀ ਝਗੜਾ ਹੋ ਗਿਆ, ਛੋਟਾ ਜਿਹਾ ਲੜਾਈ ਹੋ ਗਈ, ਉਹਦਾ ਸਿਰ ਫਟ ਗਿਆ, ਬਸ ਇੰਨਾ ਦੱਸਿਆ ਜਾਂਦਾ। ਔਰ ਆ ਕੇ ਚੈੱਕ ਕੀਤਾ ਜਾਂਦਾ ਜਾਂ ਪੰਚਾਇਤ ਮੋਹਰ ਮਾਰਾਂ ਵੱਲੋਂ ਅਸੀਂ ਆ ਕੇ ਚੈੱਕ ਕੀਤਾ ਤੇ ਕੁੜੀ ਦੇ ਗੋਲੀ ਵੱਜੀ ਹੋਈ ਹੈ। ਔਰ ਅਸੀਂ ਸਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ।
ਕਿੰਨੀਆਂ ਗੋਲੀਆਂ ਵੱਜੀਆਂ ਕੁੜੀ ਦੇ?
ਸਰ, ਇਹਦੇ ਬਾਰੇ ਕੋਈ ਕਨਫਰਮ ਨਹੀਂ। ਪਿਸਟਲ ਬਿਲਕੁਲ ਰਿਵਾਲਵਰ ਉਹਦੇ ਲਾਗੇ ਪਿਆ ਹੋਇਆ, ਡੈੱਡ ਬੋਡੀ ਬਿਲਕੁਲ ਖੂਨੋ ਖੂਨ ਤੇ ਲੱਥਪੱਥ ਹੋਈ ਪਈ ਹੈ।
ਕਿੱਥੇ ਵੱਜੀ ਗੋਲੀ?
ਗੋਲੀ ਲੜਕੀ ਦੇ ਬ੍ਰੇਨ 'ਚ ਵੱਜੀ ਹੋਈ ਹੈ ਜੀ।
ਤੁਹਾਨੂੰ ਪੁਲਿਸ ਨੇ ਕੋਈ ਜਾਣਕਾਰੀ ਦਿੱਤੀ?
ਕੋਈ ਪੁਲਿਸ ਨੇ ਜਾਣਕਾਰੀ ਨਹੀਂ। ਪੁਲਿਸ ਸਾਡੇ ਨਾਲ ਉਲਟਾ ਵਿਵਹਾਰ ਕਰ ਰਹੀ ਹੈ ਗਲਤ, ਕਿ ਅੰਦਰ ਜਾਣ ਵੀ ਨਹੀਂ ਦਿੱਤਾ ਜਾ ਰਿਹਾ, ਲੜਕੀ ਦੀ ਡੈੱਡ ਬੋਡੀ ਨਹੀਂ ਦੇਖਣ ਦਿੱਤੀ ਜਾ ਰਹੀ ਸਾਨੂੰ। ਹਾਂਜੀ।
ਕੀ ਕਾਰਨ ਕੀ ਲੱਗਦਾ ਵੀ?
ਕਾਰਨ ਸਰ ਕੋਈ ਇਹ ਸਰ ਇਹਦੇ ਬਾਰੇ ਕਾਰਨ ਦਾ ਕੋਈ ਕਨਫਰਮ ਹੀ ਨਹੀਂ ਹੋ ਰਿਹਾ ਕਿ ਮਤਲਬ ਕਿੱਦਾਂ ਕੁੜੀ ਤੇ ਗੋਲੀ ਮਾਰ ਦਿੱਤੀ ਗਈ ਹੈ।
ਵੱਡਾ ਸਕੂਲ ਹੋਣ ਕਰਕੇ ਤੁਹਾਨੂੰ ਪੁਲਿਸ ਇਨਸਾਫ ਦੇ ਰਹੀ ਹੈ?
ਕੋਈ ਵੱਡਾ ਸਕੂਲ ਅਹ, ਬਿਲਕੁਲ ਜੀ, ਸਟਾਫ ਦੇ ਨਾਲ ਬਿਲਕੁਲ ਉਹਨਾਂ ਨੇ ਆਪਣੇ ਕੋਈ ਸੀਨੀਅਰ ਸਟਾਫ ਬੁਲਾ ਕੇ ਵਕੀਲ ਵਗੈਰਾ ਪਹਿਲਾਂ ਬਿਠਾ ਲਿੱਤੇ ਆ। ਸਾਨੂੰ ਅੰਦਰ ਕਿਸੇ ਸੀਨੀਅਰ ਸਟਾਫ ਨਾਲ ਗੱਲ ਕਰਨ ਵੀ ਨਹੀਂ ਦਿੱਤੀ ਜਾ ਰਹੀ ਕਿ ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਕਿ ਮਤਲਬ ਅਸੀਂ ਉਹਨਾਂ ਨੂੰ ਪੁੱਛ ਸਕੀਏ ਕਿ ਤੁਸੀਂ ਇਨ- ਤੁਹਾਡੀ ਕੀ ਸਿਕਿਉਰਿਟੀ ਹੈ, ਤੁਹਾਡਾ ਕੀ ਬਣਦਾ।
ਬੇਟੀ ਦਾ ਨਾਂ ਕੀ ਤੇ ਉਮਰ ਕਿੰਨੀ ਹੈ?
ਬੇਟੀ ਸੰਦੀਪ ਕੌਰ ਹੈ ਜੀ ਇਹਨਾਂ ਦੀ, ਤੇ ਉਹਦੀ ਉਮਰ ਲਗਭਗ ਕਿੰਨੀ ਹੈ ਜੀ? ਅਠਾਰਾਂ ਉੱਨੀ ਸਾਲ ਦੇ ਕਰੀਬ, ਅ, ਉੱਨੀ ਦੇ ਸਾਲ ਦੇ ਕਰੀਬ ਉਹਦੀ ਉਮਰ ਹੈ ਜੀ। ਉਹ ਲਾਅ ਦਾ ਕਰਦੀ ਨੌਸ਼ਹਿਰਾ ਪੰਨੂਆਂ ਤੇ ਇਹਨਾਂ ਦੇ ਹਸਬੰਡ ਦੀ ਪਹਿਲਾਂ ਐਕਚੁਅਲ ਡੈਥ ਹੋ ਚੁੱਕੀ ਹੈ। ਸੱਤ ਇਹਨਾਂ ਦੀਆਂ ਬੇਟੀਆਂ ਔਰ ਇੱਕ ਇਹਨਾਂ ਦਾ ਛੋਟਾ ਬੇਟਾ ਹੈ ਜੀ, ਬਿਲਕੁਲ ਛੋਟਾ।
ਕਾਲਜ ਕਿਹੜੇ ਪਿੰਡ 'ਚ ਆ?
ਹਾਂਜੀ, ਇਹ ਇਹ ਉਸਮਾ ਕਾਲਜ ਹੈ ਜੀ।
ਸਰ, ਜੋ ਵੀਡੀਓ ਚੱਲ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਨਾ ਸਾਡੇ ਸਰਹਾਲੀ ਥਾਣੇ ਦੇ ਵਿੱਚ ਇੱਕ ਲਾ ਕਾਲਜ ਆ, ਜਿੱਥੇ ਦੋ ਬੱਚੇ ਪੜ੍ਹਦੇ ਸੀਗੇ। ਫਸਟ ਈਅਰ ਦੇ ਵਿੱਚ ਪਹਿਲੇ ਸਾਲ ਚ ਐਡਮਿਸ਼ਨ ਲਈ ਆ, ਤੇ ਪ੍ਰਿੰਸ ਰਾਜ ਨਾਮ ਦਾ ਲੜਕਾ ਜਿਹਦੀ ਉਮਰ ਕੋਈ ਉੱਨੀ ਵੀਹ ਸਾਲ ਆ, ਤੇ ਸੇਮ ਏਜ ਦੀ ਲੜਕੀ ਆ ਸੰਦੀਪ ਕੌਰ, ਜਿਹਨੂੰ ਇਹਨੇ ਅੱਜ ਕਲਾਸ ਸ਼ੁਰੂ ਹੁੰਦਿਆਂ ਹੀ, ਅਜੇ ਕਲਾਸ ਸ਼ੁਰੂ ਹੋਣੀ ਸੀ, ਕਲਾਸਰੂਮ ਦੇ ਵਿੱਚ ਇਹਦੇ ਸਿਰ 'ਚ ਗੋਲੀ ਮਾਰਤੀ ਤੇ ਕੁੜੀ ਦੀ ਮੌਤ ਹੋ ਗਈ ਆ, ਤੇ ਖੁਦ ਵੀ ਗੋਲੀ ਉਸੇ ਵੇਲੇ ਇਹਨੇ ਆਪਣੇ ਆਪ ਨੂੰ ਵੀ ਮਾਰ ਲਈ ਆ, ਜਿਹਦੇ ਸਬੰਧ ਦੇ ਵਿੱਚ ਅਸੀਂ ਮੌਕੇ ਤੇ ਆਏ ਹਾਂ ਤੇ ਇਨਕੁਆਇਰੀ ਕਰ ਰਹੇ ਹਾਂ। ਤਫਤੀਸ਼ ਕਰਕੇ ਜੋ ਵੀ ਬਣਦੀ ਕਾਰਵਾਈ ਆ ਤੇ ਉਹ ਕੀਤੀ ਜਾਏਗੀ।